ਅੱਜ ਮੈਨੂੰ ਮੌਕਾ ਮਿਲਿਆ ਫਾਰਮਲ ਤੌਰ ਤੇ ਪੰਜਾਬ ਬੀਜੇਪੀ ਦਫਤਰ ਦੇ ਅੰਦਰ ਮਹਾਰਾਣੀ ਪ੍ਰਨੀਤ ਕੌਰ ਜੀ ਜਿਨ੍ਹਾਂ ਨੇ ਹੁਣੇ ਕੁਝ ਦਿਨ ਪਹਿਲਾਂ ਦਿੱਲੀ ਬੀਜੇਪੀ ਹੈੱਡਕੁਆਟਰਸ 'ਚ ਪਾਰਟੀ ਜੁਆਇਨ ਕੀਤੀ ਅੱਜ ਪਹਿਲੀ ਵਾਰ ਪੰਜਾਬ ਬੀਜੇਪੀ ਦਫਤਰ ਤੇ ਪਹੁੰਚੇ ਹੈ ਉਹਨਾਂ ਦਾ ਮੈਂ ਹਾਰਦਿਕ ਸਵਾਗਤ ਕਰਦਾ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅੱਜ ਮੈਂ ਦੁਬਾਰਾ ਕਿਉਂਕਿ ਕੱਲ सुशील रिंकू जी जो आम आदमी पार्टी दे इकलौते मेंबर लोकसभा ਹੈਗੇ ਕਿਉਂਕਿ ਕਿਉਂਕਿ ਅੱਜ ਤਾਂ ਹੀ ਫਾਰਮੂਲਾ ਅਸਤੀਫਾ ਜਾ ਕੇ ਸਪੀਕਰ ਸਾਹਿਬ ਨੂੰ ਦਿੱਤਾ ਨਹੀਂ ਉਹ ਅੱਜ ਪਾਰਟੀ ਜੁਆਇਨ ਕਰ ਰਹੇ ਆ ਮੈਂ ਇਹਨਾਂ ਦਾ ਬਹੁਤ ਹੀ ਦਿਲੋਂ ਸਵਾਗਤ ਕਰਦਾ ਹਾਂ ਜੇ ਇੱਥੇ ਆਏ ਆ ਬੀਜੇਪੀ ਪੰਜਾਬ ਹੈੱਡਕੁਆਰਟਰ ਦੇ ਅੰਦਰ ਮੈਂ ਉਹਨਾਂ ਦਾ ਬਹੁਤ ਹੀ ਸਵਾਗਤ ਕਰਦਾ ਅੱਜ ਮੈਨੂੰ ਜਿੱਥੇ ਸੁਸ਼ੀਲ ਰਿੰਕੂ ਜੀ ਜਿਹੜੇ ਜਲੰਧਰ ਪਾਰਲੀਮੈਂਟੀ ਹਲਕੇ ਦੀ ਨੁਮਾਇੰਦਗੀ ਕਰ ਰਹੇ ਲੋਕ ਸਭਾ ਦੇ ਵਿੱਚ ਉੱਥੇ ਹੀ ਜਲੰਧਰ ਵੈਸ ਤੋਂ ਐਮ ਐਲ ਏ ਸ਼ੀਤਲੰਗੁਰਾਲ ਜੀ ਦਾ ਅੱਜ ਇੱਥੇ ਕੱਲ ਬੀ ਜੀ ਪੀ ਹੈੱਡਕੁਆਰਟਰ ਦਿੱਲੀ ਚ ਜੁਆਇਨਿੰਗ ਇਹਨਾਂ ਦੀ ਹੋਈ ਸੀ ਅੱਜ ਬੀ ਜੀ ਪੀ ਪੰਜਾਬ ਦਫਤਰ ਦੇ ਅੰਦਰ ਪਹੁੰਚਣ ਦਾ ਬਹੁਤ ਹੀ ਦਿਲੋਂ ਨਿਗਾ ਸਵਾਗਤ ਸਾਰਿਆਂ ਦਾ ਕਰਦਾ ਬਹੁਤ ਹੀ ਅੱਜ ਖੁਸ਼ੀ ਦਾ ਮਾਹੌਲ ਹੈ ਵੈਸੇ ਵੀ ਅੱਜ ਬੜਾ ਖੁਸ਼ੀਆਂ ਦਾ ਦਿਹਾੜਾ ਹੈ ਜਿੱਥੇ ਪੰਜਾਬ ਬੀਜੇਪੀ ਪਰਿਵਾਰ ਚ ਵਾਧਾ ਹੋਇਆ ਹੈ ਉੱਥੇ ਮੈਨੂੰ ਪਤਾ ਲੱਗਿਆ ਇਹ ਪੰਜਾਬ ਦੇ ਮੁੱਖ ਮੰਤਰੀ ਦੇ ਘਰੇ ਵੀ ਖੁਸ਼ੀਆਂ ਆਈਆਂ ਮੈਂ ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦੇਣਾ ਉਹਨਾਂ ਨੂੰ ਵਧਾਈ ਦੇਣਾ ਅੱਜ ਉਹਨਾਂ ਦੇ ਘਰੇ ਲక్ష్ਮੀ ਆਈ ਹੈ ਬਹੁਤ ਬਹੁਤ ਵਧਾਈ ਹੋਰ ਵੀ ਵਧਾਈ ਉਹਨਾਂ ਨੂੰ ਉਹਨਾਂ ਨੂੰ ਡਬਲ ਵਧਾਈ ਭਗਵੰਤ ਮਾਨ ਜੀ ਨੂੰ ਕਿਉਂਕਿ ਜਿੱਥੇ ਅੱਜ ਪਰਿਵਾਰ ਦੇ ਅੰਦਰ ਲక్ష్ਮੀ ਆਈ ਹੈ ਉਹ ਮੈਂ ਉਸ ਲక్ష్ਮੀ ਨੂੰ ਕੇਜਰੀਵਾਲ ਸਾਹਿਬ ਵਾਲੀ ਲక్ష్ਮੀ ਦੇ ਨਾਲ ਨਹੀਂ ਜੋੜਦਾ ਸਕ ਉਹਨਾਂ ਨੇ ਕਰੇ ਜਾਂ ਉਹਨਾਂ ਦੀ ਪਾਰਟੀ ਜੀ ਜੋ ਲక్ష్ਮੀ ਆਈ ਸੀ ਉਹ ਲੋਕਾਂ ਦੀ ਸੀਗੀ ਉਹ ਕਾਲਾ ਧਨ ਸੀਗਾ ਉਹ ਲక్ష్ਮੀ ਉਹ ਸੀਗੀ ਉਹ ਅੱਜ ਆਮ ਆਦਮੀ ਪਾਰਟੀ ਤੇ ਭਾਰੀ ਪੈ ਰਹੀ ਹੈ ਪਰ ਅੱਜ ਜਿਹੜੀ ਬੇਟੀ ਉਹਨਾਂ ਦੇ ਕਰੇ ਪੈ ਰਹੀ ਉਹਨੂੰ ਸਾਰੇ ਪਰਿਵਾਰ ਸਾਰੇ ਪੰਜਾਬ ਕਨੇਓ ਅੱਜ ਅਸ਼ੀਸ਼ਾਂ ਤੇ ਉਹਨਾਂ ਨੂੰ ਲੋਕ ਵਧਾਈ ਦੇ ਰਹੇ ਆ ਉਹਦੇ ਵਿੱਚ ਮੈਂ ਵੀ ਸ਼ਾਮਿਲ ਆ ਪਰ ਇਹਦਾ ਦਾਵਾ ਜਿਹੜੀ ਖੁਸ਼ੀ ਭਗਵੰਤ ਮਾਨ ਜੀ ਨੂੰ ਇਹਨਾਂ ਦਿਨਾਂ ਦੇ ਵਿੱਚ ਪ੍ਰਾਪਤ ਹੋਈ ਹੈ ਅੱਜ ਤੋਂ 7 ਦਿਨ ਪਹਿਲਾਂ ਤੇ ਪੰਜਾਬ ਨੂੰ ਵੀ ਚਾਹੇ ਇਸ ਗੱਲ ਦੀ ਖੁਸ਼ੀ ਹੈ ਚਾਹੇ ਕਿਸੇ ਹੋਰ ਤਰੀਕੇ ਨਾਲ ਖੁਸ਼ੀ ਹੋਈ ਹੋਣੀ ਹੈ ਉਹ ਇਸ ਗੱਲ ਦੀ ਖੁਸ਼ੀ ਹੈ ਵੀ ਹੁਣ ਪੰਜਾਬ ਦਾ ਮੁੱਖ ਮੰਤਰੀ ਖੁਦ ਮੁਖਤਾਰ ਹੋ ਗਿਆ ਜਿਨ੍ਹਾਂ ਦੇ ਹੱਥ 'ਚ ਲਗਾਮਾਂ ਸੀਗੀਆਂ ਉਸ ਕਾਲੇ ਧੰਦੇ ਚੱਕਰ ਦੇ ਅੰਦਰ ਜਿਹੜੀ ਸ਼ਰਾਬ ਦੇ ਪੁਲਸੀ ਚੋਂ ਕੱਢ ਕੇ ਜਿਨ੍ਹਾਂ ਨੇ ਕੀਤੀ ਸੀ ਉਹ ਅੱਜ ਸਲਾਖਾਂ ਦੇ ਪਿੱਛੇ ਐ ਤੇ ਅੱਜ ਪਹਿਲੀ ਵਾਰ ਪੰਜਾਬ ਨੇ ਕਰੀਬਨ 1.5 ਪੂਨੇ 2 ਸਾਲ ਦੇ ਬਾਅਦ ਇੱਕ ਖੁਦਮੁਖਤਿਆਰ ਚੀਫ ਮਿਨਿਸਟਰ ਮਿਲਿਆ ਤੇ ਅੱਜ ਦੇ ਬਾਅਦ ਭਗਵੰਤ ਮਾਨ ਜੀ ਇਸ ਗੱਲ ਦਾ ਉਲਾਮਾ ਨਹੀਂ ਕਿਸੇ ਨੂੰ ਦੇ ਸਕਦੇ ਕਿਉਂਕਿ ਉਸ ਦਿਨ ਜਿਹਦੇ ਦਿਨ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਹੋਈ ਹੈ ਦਿੱਲੀ ਦੇ ਅੰਦਰ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਗ੍ਰਿਫਤਾਰ ਕੀਤਾ ਹੈ ਉਹ ਦਿਨ ਰੱਜ ਕੇ ਖੁਸ਼ੀਆਂ ਮਨਾਈਆਂ ਗਈਆਂ ਭਗਵੰਤ ਮਾਨ ਜੀ ਦੇ ਕਰੇ ਆ ਗੱਲ ਮੈਂ ਤੁਹਾਨੂੰ ਇਸੇ ਤਰ੍ਹਾਂ ਹੀ ਨਹੀਂ ਕਹਿ ਰਿਹਾ ਕੋਈ ਰਾਜਨੀਤਿਕ ਲਾਗ ਲਪੇਟ ਜਾਂ ਕੋਈ ਐਵੇਂ ਕੋਈ ਗੱਲ ਇੰਪਲਾਂਟ ਕਰਨ ਵਾਸਤੇ ਨਹੀਂ ਕਹਿ ਰਿਹਾ ਇਹਦੇ ਪੁਖਤਾ ਸਬੂਤ ਹੈ ਤੁਸੀਂ ਉਹਨਾਂ ਦੇ ਸਟਾਫ 'ਚ ਜਾਂ ਕਿਤੇ ਪੁੱਛੋਗੇ ਤੁਸੀਂ ਜਰਨਲਿਸਟ ਹੋ ਮੇਰੇ ਤੋਂ ਜ਼ਿਆਦਾ ਯੂ ਆਰ ਮੋਰ ਰਿਸੋਰਸਫੁਲ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਉੱਥੇ ਕਿਸ ਕਿਸਮ ਦਾ ਮਾਹੌਲ ਹੈ ਅੱਜ ਜਿਹੜੇ ਮਗਰਮੱਛੀ ਅੰਸੂ ਬਹਾਏ ਜਾ ਰਹੇ ਆ ਮੈਂ ਫੇਰ ਦੁਹਰਾ ਰਿਹਾ ਮਗਰ ਮੱਛੀ ਅंसू ਬਹਾਏ ਜਾ ਰਹੇ ਹੈ ਸਾਡੇ ਨਾਲ ਤਕਾ ਹੋ ਰਿਹਾ ਉਹ ਤਕਾ ਹਰ ਸ਼ਖਸ ਬਣਾ ਲੇਤਾ ਹੈ اخلاق ਦਾ ਇੱਕ ਮਿਆਰ ਆਪਣੇ ਲਈ ਕੁਝ ਹੋਰ ਹੋਰੋਂ ਕੇ ਲਈ ਕੁਝ ਹੋਰ ਸੁਸ਼ੀਲ ਰਿੰਕੂ ਜੀ ਬੈਠੇ ਹੈ ਅ ਜਿਨ੍ਹਾਂ ਦੇ ਵਾਸਤੇ ਜਿਹੜੇ ਜਿਹੜੀ ਸ਼ਬਦਾਵਲੀ ਇਸਤੇਮਾਲ ਕੀਤੀ ਗਈ ਹੈ ਚਿਤਲੰਗ ਰਾਲ ਜੀ ਬੈਠੇ ਹੈ ਇਹਨਾਂ ਦੇ ਵਾਸਤੇ ਜਿਹੜੀ ਜਿਹੜੀ ਸ਼ਬਦਾਵਲੀ ਇਸਤੇਮਾਲ ਕੀਤੀ ਗਈ ਹੈ ਮੈਂ ਉਹਨਾਂ ਨੂੰ ਪੁੱਛਣਾ ਚਾਹਨਾ ਭਗਵੰਤ ਮਾਨ ਜੀ ਨੂੰ ਤੇ ਕੇਜਰੀਵਾਲ ਸਾਹਿਬ ਨੂੰ ਅੱਜ ਜਿਨ੍ਹਾਂ ਨੂੰ ਤਿਤਲੀਆਂ ਕਹਿੰਦੇ ਐ ਅੱਜ ਤੋਂ ਜੇ 6 ਮਹੀਨੇ ਪਹਿਲਾਂ 8 ਮਹੀਨੇ ਪਹਿਲਾਂ ਜਲੰਧਰ ਬਾਈ ਇਲੈਕਸ਼ਨ ਦੇ ਵਿੱਚ ਉਦੋਂ ਇਹ ਕੀ ਸੀਗੇ ਸਭ ਉਦੋਂ ਕੀ ਸੀਗੇ ਝੂਠੇ ਵਾਅਦੇ ਕਰਕੇ ਜਿਸ ਤਰ੍ਹਾਂ ਤੁਸੀਂ ਸਾਰੇ ਪੰਜਾਬ ਨੂੰ ਬੇਵਕੂਫ ਬਣਾਇਆ ਕੱਲ ਬੜੇ ਸਪਸ਼ਟ ਤੌਰ ਤੇ ਰਿੰਕੂ ਜੀ ਨੇ ਦਿੱਲੀ ਬੀਜੇਪੀ ਹੈਡਕ quarters ਚ ਦੱਸਿਆ ਵੀ ਜੋ ਵਾਅਦੇ ਕੀਤੇ ਗਏ ਸੀ ਜਲੰਧਰ ਦੇ ਵਾਸਤੇ ਉਹਨਾਂ ਨੂੰ ਕਿਸ ਤਰ੍ਹਾਂ ਇੱਕ ਇੱਕ ਕਰਕੇ ਇਹਨਾਂ ਨੇ ਉਸ ਗਲਤੇ ਉੱਤੇ ਕੋਈ ਗੋਲੇ ਨਹੀਂ ਉਹਨਾਂ ਨੇ ਕਹਿੰਦੇ ਕੂੜੇ ਦੇ ਢੇਰ ਟਾ ਦੂੰਗਾ ਮੈਂ ਕਹਿੰਦੇ ਮੈਂ ਇੱਥੇ ਸੜਕਾਂ ਸਹੀ ਕਰਵਾ ਦੂੰਗਾ ਮੈਂ ਇੱਥੇ ਡਿਵੈਲਪਮੈਂਟ ਦੀ ਦਰਿਆ ਬਹਾ ਦੂੰਗਾ ਤੇ ਜਦੋਂ ਗੱਲ ਆਈ ਵੀ ਇਹਨਾਂ ਨੂੰ ਕੰਮ ਕਰਨ ਵਾਸਤੇ ਕੋਈ ਪੈਸੇ ਦਿਓ ਮੈਨੂੰ ਲੱਗਦਾ ਵੀ ਦਵਾਨੀ ਨਹੀਂ ਦਿੱਤੀ ਸੁਸ਼ੀਲ ਰਿੰਕੂ ਜੀ ਨੂੰ ਉਥੇ ਡਿਵੈਲਪਮੈਂਟ ਦੇ ਕੰਮਾਂ ਵਾਸਤੇ ਇਹ ਜਿਹੜੇ ਕੰਮਾਂ ਨੂੰ ਲੈ ਕੇ ਸੁਸ਼ੀਲ ਜੀ ਚਾਹੇ ਸਿੰਧਿਆ ਜੀ ਕੋਲ ਗਏ 에ਵੀਏਸ਼ਨ ਮਿਨਿਸਟਰ ਮੋਦੀ ਸਾਹਿਬ ਦੀ ਸਰਕਾਰ ਦੇ ਅੰਦਰ ਚਾਹੇ ਰੇਲਵੇ ਮਿਨਿਸਟਰ ਕੋਲ ਗਏ ਇਹਨਾਂ ਨੇ ਚਾਹੇ ਰੇਲਵੇ ਦੇ ਜਿਹੜੇ ਕੰਮ ਸੀਗੇ ਚਾਹੇ ਆਦਮਪੁਰ 에ਅਰਪੋਰਟ ਦਾ ਕੰਮ ਸੀਗਾ ਖਟਾ ਖਟ ਹਾਤੋ ਹਾਤੇ ਆਦਮਪੁਰ 에ਅਰਪੋਰਟ ਉੱਤੇ ਚਾਲੂ ਹੈ ਇਹਨਾਂ ਦੇ ਅੰਡਰ ਬ੍ਰਿਜ ਓਵਰ ਬ੍ਰਿਜ ਵੀ ਸੈਂਕਸ਼ਨ ਹੋਏ ਜਿਹੜੇ ਕੰਮਾਂ ਨੂੰ ਗਏ ਸੀਗੇ ਤੇ ਇਸੇ ਤਰ੍ਹਾਂ ਜਿਹੜੇ ਵਾਅਦਿਆਂ ਨੂੰ ਲੈ ਕੇ ਸ਼ੀਤਲਜੀਤਾ ਵਾਪਸ ਕਰ ਵਾਪਸੀ ਹੈ ਐਸੇ ਬੀਜੇਪੀ ਪਾਰਟੀ ਨਾਲ ਪਹਿਲਾਂ ਜੁੜੇ ਰਹੇ ਹੈ ਇਹਨਾਂ ਨੂੰ ਆਹ ਕਹਿ ਕੇ ਲੈ ਕੇ ਗਏ ਸੀ ਵੀ ਉਥੇ ਜਲੰਧਰ ਦੇ ਅੰਦਰ ਅਸੀਂ ਸਾਰਾ ਜਿਹੜਾ ਜਿਹੜਾ ਇੱਕ ਮਾਹੌਲ ਹੈ ਗੁੰਡਾਗਰਦੀ ਦਾ ਲੁੱਟਖੋ ਦਾ ਤੇ ਆ ਜਿਹੜੇ ਸੱਟੇਬਾਜ਼ ਜਿਹੜੇ ਹੈ ਉਹ ਖਤਮ ਕਰ ਦੂੰਗਾ ਅੱਜ ਤੁਹਾਨੂੰ ਸ਼ੀਤਲੰਗਰਾਲ ਜੀ ਦੱਸਣਗੇ ਵੀ ਜਲੰਧਰ ਜਿਹੜਾ ਹੱਬ ਬਣ ਗਿਆ ਲੋਟਰੀ ਦਾ ਜਿਹੜਾ ਆ ਕੰਦਾ ਚੱਲ ਰਿਹਾ ਹੈ ਗਰੀਬਾਂ ਨੂੰ ਲੁੱਟਣ ਦਾ ਜਿਹੜਾ ਆਮ ਆਦਮੀ ਜਿਹੜਾ ਛੋਟਾ ਮਜ਼ਦੂਰ ਰਾਤ ਨੂੰ ਆਪਣੇ 10 ਰੁਪਏ ਆ 20 ਰੁਪਏ ਕਿਉਂਕਿ ਪਰ ਅੱਜਕੱਲ ਦਾ ਅਮਰੀਕਾ ਲਾਟਰੀ ਦੀ ਟਿਕਟ ਵੀ ਸ਼ੀਤਲ ਜੀ 100 ਰੁਪਏ ਦੀ ਹੋ ਗਈ ਉਸ ਤੋਂ ਵੀ ਕੱਟ ਨਹੀਂ ਹੁੰਦੀ ਉਹ ਜਿਹੜਾ 500 400 ਰੁਪਏ ਦੀ ਦਿਹਾੜੀ ਕਮਾ ਕੇ ਲੈਂਦਾ ਉਹਦੇ ਵੀ ਉਹਦੇ ਉੱਤੇ 100 ਰੁਪਏ ਦਾ ਜਿਹੜਾ ਟੰਕਾ ਇਸ ਭਗਵੰਤ ਮਾਨ ਜੀ ਦੀ ਸਰਕਾਰ ਜਾਂ ਇੱਥੇ ਤਾਂ ਕੇਜਰੀਵਾਲ ਸਾਹਿਬ ਦੀ ਸਰਕਾਰ ਸੀ ਪਿਛਲੇ ਇੱਕ ਹਫ਼ਤੇ ਤੋਂ ਇਹਨਾਂ ਦੀ ਸਰਕਾਰ ਬਣੀ ਹੈ ਤੇ ਉੱਥੇ ਦੀ ਐਡਮਿਨਿਸਟ੍ਰੇਸ਼ਨ ਕਹਿ ਰਹੀ ਐ ਸੀਤਲ ਜੀ ਇਸ ਮਸਲੇ ਤੇ ਸਾਡੇ ਨਾਲ ਗੱਲ ਨਾ ਕਰਿਓ ਇਹ ਤਾਂ ਹੁਕਮ ਉੱਤੋਂ ਆਇਆ ਹੈ ਹਣ ਉੱਤੇ ਜਿਹੜਾ ਉੱਤੇ ਵਾਲੀ ਪਹਿਲਾਂ ਤਾਂ ਤਾਰ ਦਿੱਲੀ ਤਾਂ ਹੀ ਜੁੜਦੀ ਸੀ ਹੁਣ ਉਹ ਦਿੱਲੀ ਤਾਂ ਹੀ ਜਾਣ ਵਾਲੀ ਤਾਰ ਤਾਂ ਈਡੀ ਵਿਭਾਗ ਨੇ ਕੱਟਤੀ ਹੁਣ ਸਿਰਫ ਇੱਥੇ ਦੋ ਸੈਕਟਰ ਦੀ ਕੋਠੀ 'ਚ ਆ ਕੇ ਖਤਮ ਹੁੰਦੀ ਐ ਉਹਦੇ ਵਾਸਤੇ ਤੇ ਕੱਲ ਜਿਹੜੇ ਇਲਜ਼ਾਮ ਲੱਗ ਰਹੇ ਸੀ ਦੋ ਸਾਡੇ ਐਮ.ਐਲ.ਏ ਸਹਿਬਾਨ ਮੈਂ ਸਮਝਦਾ ਪਤਾ ਨਹੀਂ ਸਾਡੇ ਵਾਲੇ ਇਲਾਕੇ ਤੇ ਮਾਲ ਵਿੱਚ ਐ ਵੈਸੇ ਵੀ ਟੇਲਾਂ ਤੇ ਬੈਠੇ ਆ ਪਰ ਜਦੋਂ ਮਾੜਾ ਕੰਮ ਹੁੰਦਾ ਸੀ ਫਰੰਟ ਤੇ ਹੁੰਨੇ ਆ ਦੋ ਐਮਐਲਏ ਸਹਿਵਾਨ ਦੋਨੋਂ ਸਭ ਫਿਰੋਜ਼ਪੁਰ ਕੰਸਟਿਟੂਐਂਸੀ ਐਮਪੀ ਕੰਸਟਿਟੂਐਂਸੀ ਜੇ ਬਿਲੂਹਾਣਾ ਸੇ ਹੈ ਸ਼੍ਰੀਮਾਨ ਜੀ ਇੱਕ ਜਲਾਲਾਬਾਦ ਸੇ ਸ਼੍ਰੀਮਾਨ ਜੀ ਹੈ ਉਹਨਾਂ ਨੇ ਕੱਲ ਫੇਰ ਆਮ ਅਮੇਜ਼ਡ ਐਟ देयर ਅਡਾਸਟੀ ਐਡੀ ਮੋਟੀ ਚਮੜੀ ਹੋ ਗਈ ਟੈਫਲੋਨ ਦੀ ਚਮੜੀ ਹੋ ਗਈ ਉਹਨਾਂ ਲੋਕਾਂ ਦੀ ਉਹ ਅੱਜ ਮੋਰੈਲਿਟੀ ਦਾ ಪಾਠ ਪੜਾ ਰਹੇ ਸਭ ਕੱਲ ਕਹਿ ਰਿਹਾ ਸਾਨੂੰ 25-25 ਕਰੋੜ ਦੀ ਆਫਰ ਆਈ ਜਿਨ੍ਹਾਂ ਦੀ ਲੋਕਾਂ ਦੀ ਸੋਚ 25000 ਤੋਂ ਹੈ ਨਹੀਂ ਜ਼ਿਆਦਾ ਜਿਨ੍ਹਾਂ ਲੋਕਾਂ ਦੇ ਉੱਤੇ 5-5000 ਰੁਪਏ ਦੇ ਕਿਉਂਕਿ ਜਿਹੜੇ ਸਾਥੀ ਕੱਲ ਬੋਲ ਰਹੇ ਸੀਗੇ ਉਹ ਸਾਡੇ ਪੁਰਾਣੇ ਪਾਰਟੀ ਨਾਲ ਜੁੜੇ ਲੋਕ ਰਹੇ ਸਾਬ ਸਾਡੇ ਉਸ ਸਮੇਂ ਦੇ ਯੂਥ ਕਾਂਗਰਸ ਦੇ ਉਸ ਇਲਾਕੇ ਦੇ ਪ੍ਰਧਾਨ ਸੀ ਤੇ ਬਾਜਵਾ ਸਾਹਿਬ ਸੁਣਾ ਆ ਮੈਂ ਫੈਕਟ ਦੱਸ ਰਿਹਾ ਤੁਹਾਨੂੰ ਉਹਨਾਂ ਤੇ 420 ਦਾ 5-5000 ਰੁਪਏ ਦਾ ਕੁਝ ਮੰਦ ਦਰਜ ਹੈ ਸਾਬ ਉਹਨਾਂ ਦਾ ਆਪਸੀ ਪਰਿਵਾਰਕ ਝਗੜਾ ਸੀਗਾ ਉਸ ਤੇ ਮੈਂ ਉਸ ਗੱਲ ਤੇ ਮੈਂ ਨਹੀਂ ਕਰਨਾ ਚਾਹੁੰਦਾ ਉਹ ਕਹਿੰਦੇ ਸੀ ਇਹ ਮੇਰੇ ਪਿਤਾ ਹੀ ਹੈ ਨਹੀਂ ਉਹਨਾਂ ਗੱਲਾਂ ਤਾਂ ਉਹਨਾਂ ਦਾ ਪਰਿਵਾਰਕ ਆਪਣਾ ਉਹਨਾਂ ਦਾ ਇੱਕ ਮੋਰਲ ਕਿਰਦਾਰ ਹੈ ਮੌਜੂਦ ਤੇ ਨਹੀਂ ਮੈਂ ਤਾਂ ਲੋਕਾਂ ਦੀ ਉਹ ਸੁਭਾਵਨਾ ਤੇ ਜਿਹੜੇ 5000 ਰੁਪਏ ਵਾਸਤੇ ਡੁੱਲਦੇ ਫਿਰਦੇ ਸੀ ਉਹਨਾਂ ਨੂੰ 25 ਕਰੋੜ ਰੁਪਇਆ ਕੌਣ ਦੇਊਗਾ ਰੂਪਾਨੀ ਜੀ ਅਸੀਂ ਵੀ ਦੂਸਰੀ ਤਰਫ ਰਹੇ ਹਾਂ ਆਸੇ 1.5-2 ਸਾਲ ਪਹਿਲੇ ਬਹੁਤ ਕਿਸਮ ਦੇ ਇਲਜ਼ਾਮ ਲਗੇ ਹੋਗੇ ਭਾਜੀਪੀ ਅੱਜ ਵੀ اپੋਜੀਸ਼ਨ ਪਾਰਟੀ ਇਲਜ਼ਾਮ ਲਗਾ ਰਹੀ ਹੈ ये तो लगा ही रहे पच्चीस पच्चीस हजार करोड़ पच्चीस करोड़ की बात कर रहे हैं पर आज तक बीजेपी के ऊपर मंदबुद्धि का कभी इल्जाम नहीं लगा साहब आप बताइए जो माल बाजार में पांच हजार रुपये में मिलता हो या पच्चीस हजार में मिलता हो उसके पच्चीस करोड़ कौन देगा साहब ये लोग अपने आप को कुछ ज्यादा आंक रहे हैं ये वो आम लोग हैं जिन्होंने अपनी कीमत पच्चीस करोड़ रुपये आकर रखी है इनकी कीमत पंजाब के लोगों में बिल्कुल स्पष्ट हो चुकी है ਲੋਕ ਆਉਣ ਵਾਲੇ ਸਮੇਂ 'ਚ ਇਹ ਬੁਖਲਾ ਕੇ ਕੱਲ ਜਿਹੜੇ ਕਹਿ ਰਹੇ ਸੀ ਵੀ ਤੱਕਾ ਹੋ ਰਿਹਾ ਇਹਨਾਂ ਨੇ ਜੁਆਇਨ ਕੀਤਾ ਕੱਲ ਸ਼ੀਤਲ ਅੰਗਰਾਲ ਜੀ ਦੇ ਘਰੇ ਜਾ ਕੇ ਰਿੰਕੂ ਜੀ ਦੇ ਘਰੇ ਜਾ ਕੇ ਥੋੜੇ ਵੀ ਕਰਿਆ ਕੇ ਗੜਬੜ ਕੀਤੀ ਹੈ ਸ਼ੀਤਲ ਜੀ ਦੇ ਜਾ ਕੇ ਉੱਥੇ ਬੂਹੇ ਪੰਨੇ ਹੈ ਗੁੰਡਾਗਰਦੀ ਕੀ ਹੈ ਮੈਂ ਪੰਜਾਬ ਸਰਕਾਰ ਕੋ ਔਰ ਪੰਜਾਬ ਕੀ ਐਡਮਿਨਿਸਟ੍ਰੇਸ਼ਨ ਕੋ ਇਸ ਬਾਤ ਸੇ ਆਗਾਹ ਕਰਨਾ ਚਾਹਤਾ ਹਾਂ ਕਿ ਇਸ ਕਿਸਮ ਕੀ गुंडागर्दी के ऊपर नकेल डालें सब इसको बीजेपी कभी इजाजत नहीं देगी इट इज अ स्टेट सब्जेक्ट आई डू अप्रिशिएट इट परंतु आज कोड ऑफ कंडक्ट लगा हुआ है और हम बीजेपी पंजाब जाके बिल्कुल हमारे इलेक्शन कमीशन में इस बात की कंप्लेंट दर्ज करवाएंगे कि इसकी जांच हो पंजाब सरकार के मंत्रियों की देख रेख में उनकी अगुवाई में जिस किस्म की खुली गुंडागर्दी वहाँ पे कल जलंधर में हुई है इसकी तहकीक़ात करके इनको सज़ा मिलनी चाहिए और साथ में हम तो करते हैं पंजाब इलेक्शन कमीशन से दैट दे विल देश्योर पूरा इसको पुख्ता करेंगे कि जहाँ अभी तो शराब पंजाब के अंदर शराब घोटाले की जाँच बाकी पड़ी है अभी तो सिर्फ अमरुद्धों का ही घोटाला खुला है शराब का घोटाला तो खुलेगा उसके साथ साथ ये गुंडागर्दी का जो घोटाला खुला उसका नाच किया जा रहा है उसके ऊपर पूरी तरह पाबंद करें कोड ऑफ कंडक्ट लगने के बाद किसी किस्म की डिमोस्ट्रेशन किसी किस्म का एकत्रता चाहे वो पॉलिटिकल रंग के साथ पॉलिटिकल पार्टी करे उसके लिए परमिशन लेनी जरूरी होती है वो पता करें ये बिना परमिशन के बिना इनकी नॉलेज में लेके आके किस तरह से काम हो रहे हैं और इसकी हम ऊपर भी जाके इलेक्शन कमीशन दिल्ली के जाके भी हम इसका पूरा कार्रवाई करेंगे और आज एक बार फिर से जहां हमारे प्रनीत कौर जी सुशील रिंकू जी शीतल अंगराल जी का स्वागत करता हूं वहीं पे ही आज एक बड़ी तादाद में चाहे जीरखपुर से चाहे डेराबसी से चाहे पठानकोट से और चाहे ਦੂਰ ਦਰਾੜ ਇਲਾਕੋਂ ਸੇ ਪਟਿਆਲਾ ਸੇ ਚਲਕੇ ਲੋਗ ਇੱਕ ਬੜੇ ਤਾਦਾਦ ਮੇਂ ਭਾਜੇਪੀ ਪਰਿਵਾਰ ਮੇਂ ਸ਼ਾਮਿਲ ਹੋਏ ਮੈਂ ਉਨ੍ਹਾਂ ਦਾ ਤਹਿ ਦਿਲ ਸੇ ਸਵਾਗਤ ਕਰਤਾ ਹੂੰ ਉਨਕੋ ਉਹਨਾਂ ਸਾਰਿਆਂ ਨੂੰ ਮੈਂ ਜੀ ਆਇਆਂ ਆਖਦਾ ਤੇ ਮੈਂ ਸਮਝਦਾ ਰਲ ਮਿਲਕੇ ਆਉਣ ਵਾਲੇ ਦਿਨਾਂ ਦੇ ਅੰਦਰ ਪੰਜਾਬ ਦੇ ਅੰਦਰ ਪੰਜਾਬ ਦੇ ਮੁੱਦੇ ਉਠਾ ਕੇ ਪੰਜਾਬ ਦੇ ਮੁੱਦੇ ਹੱਲ ਕਰਵਾਉਣ ਦਾ ਅਸੀਂ ਸਾਰੇ ਰਲ ਮਿਲਕੇ ਯਤਨ ਕਰਾਂਗੇ ਜੈ ਹਿੰਦ ਸਾਹਿਬ ਡਾਕਟਰ ਸਾਹਿਬ ਜੀ ਡਾਕਟਰ ਸਾਹਿਬ ਜੀ ਅੱਜ ਗੱਲਬਾਤ ਹੋਈ ਆ ਗੰਭੀਰ ਬਾਰੇ ਬਹੁਤ ਚਰਚਾ ਹੋ ਰਹੀ ਆ ਜਿਸ ਬਾਰੇ ਗੱਲ ਕਰ ਰਹੇ ਹਾਂ ਕੀ ਕਰ ਰਹੇ ਹਾਂ ਤੁਸੀਂ ਕਾਹਲੇ ਨੇ ਆਪਿਆ ਕਰੋ ਤੁਸੀਂ ਫਿਰ ਜੋਤਸੀ ਵਾਲਾ ਕੰਮ ਕਰਨ ਲੱਗ ਜਿਓਗੇ ਤੁਹਾਡਾ ਕੰਮ ਹੈ ਜੋ ਕੰਮ ਹੋ ਜੇ ਉਹਨੂੰ ਰਿਪੋਰਟ ਕਰਨਾ ਬਾਕੀ ਆਂਕਲਨ ਤੁਸੀਂ ਕਰ ਸਕਦੇ ਹੋ ਤੁਹਾਡੀ ਕਲਮ ਹੈ ਕੁਝ ਵੀ ਲਿਖੋ ਕੁਝ ਵੀ ਬੋਲੋ ਪਰ ਨਥਿੰਗ ਇਜ਼ ਡਨ ਟਿਲ ਇਟ ਇਜ਼ ਡਨ ਅੱਜ ਦੇ ਜਿਹੜੇ ਹਾਲਾਤ ਹੈ ਅੱਜ ਕੱਲੇ ਇੱਕ ਕਿਸੇ ਵਿਅਕਤੀ ਵਿਸ਼ੇਸ਼ ਦਾ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਅੱਜ ਕੋਈ ਵੀ ਪੋਲੀਟੀਕਲ ਬੰਦਾ ਹੈ ਉਹ ਦੇਖੂਗਾ ਵੀ ਕਿਹੜੇ ਪਾਸੇ ਚਲੋ ਕੁਝ ਲੋਕਾਂ ਦੇ ਕਿਉਂਕਿ ਰਾਜਨੀਤੀ ਦੇ ਅੰਦਰ ਹਰ ਇੱਕ ਕਿਸਮ ਦਾ ਬੰਦਾ ਹੁੰਦਾ ਹੈ ਕਈਆਂ ਦੇ ਆਪਣੇ ਨਿੱਜੀ ਮਫਾਦ ਹੁੰਦੇ ਹੈ ਕਈ ਅਗਰ ਕੋਈ ਜੈਨੂਇਨਲੀ ਦੇਸ਼ ਦੀ ਤਰੱਕੀ ਆ ਪੰਜਾਬ ਦੀ ਤਰੱਕੀ ਚ ਇੰਟਰਸਟਿਡ ਹੈ ਉਹ ਆਪਣੇ ਫੈਸਲੇ ਹਾਲਾਤ ਦੇਖ ਕੇ ਕਹਿਣਗੇ ਪਰ ਹਾਲਾਤ ਜਿਹੜੇ ਅੱਜ ਦਿਖ ਰਹੇ ਆ ਲੋਕ ਹਿੰਦੁਸਤਾਨ ਦਾ ਜਿਹੜਾ ਇੱਕ ਮੁਹਾੜ ਬਣਿਆ ਉਹ ਅੱਜ ਬੀਜੇਪੀ ਕੰਨੇ ਬਣਿਆ ਤਾਂ ਹੋ ਸਕਦਾ ਪਤਾ ਨਹੀਂ ਕੌਣ ਕੌਣ ਆਵੇ ਤੁਸੀਂ ਤਾਂ ਇੱਕ ਬੰਦੇ ਦਾ ਨਾਮ ਲੈ ਰਹੇ ਹੋ ਸਕਦਾ ਤੁਹਾਡੀ ਇਕਨੋਮੀ ਤੁਹਾਨੂੰ ਲਾਣਾ ਪਵੇ ਪੂਰਾ ਬਟ ਯਹਾਂ ਮੈਨੂੰ ਤਾਂ ਅਸਾ ਲੱਗ ਰਿਹਾ ਕਾਂਗਰਸ ਜਿ ਬੀਜੇਪੀ ਸਭ ਆਪ ਆਪ ਬੀਜੇਪੀ ਕੋ ਕਿਉਂ ਬਲੇਮ ਕਰ ਰਹੇ ਸਭ ਆਪ ਬੀਜੇਪੀ ਇਨਕੋ ਬਲੇਮ ਨਾ ਕਰੋ ਅਗਰ ਕਾਂਗਰਸ ਪਾਰਟੀ ਆਪਣੇ ਨੇਤਾਵਾਂ ਕੋ ਆਪਣੇ ਵਰਕਰੋ ਕੋ ਬੱਕਰੀਆਂ ਦੀ ਸੰਖਿਆ ਦਿੰਦੀ ਹੈ ਖੁਦ ਉਨ੍ਹਾਂ ਦੇ ਪ੍ਰਧਾਨ ਜੀ ਨੇ ਬਿਆਨ ਦਿਆ ਵੀ ਸ਼ੇਰ ਸ਼ੇਰ ਤੋਂ ਚੱਲੇਗੇ ਮੈਂ ਤਾਂ ਬੱਕਰੀਆਂ ਸੇ ਕੰਮ ਚਲਾ ਲੂੰਗਾ ਤਾਂ ਸਭ चाहे हमारे आज के दिन उनके हमारे विरोधाभास हैं पंजाब के जो कांग्रेस के लीडर हैं दूसरी तरफ बैठे हैं पर उनको बकरियां कहने का तो उनके लीडर का कोई हक नहीं उनका अगर प्रधान उनको बकरियां कह रहा है तो साहब वो शेर की तरह गरज के भी दिखाएंगे ਇੱਕ ਮੈਸੇਜ ਆਇਆ ਹੈ ਉਨ੍ਹਾਂ ਕਿਹਾ ਹੈ ਕਿ ਉਹ ਨਹੀਂ ਹਟਾਇਆ ਗਿਆ ਇਸ ਲਈ ਉਹਨਾਂ ਨੇ 파ਟੀ ਚੁੱਕੀ। ਦੇਖਿਏ ਮੈਂ ਸਮਝਦਾ ਹੂੰ ਕਿ 6 1 1 ਸੈਕਿੰਡ 1 ਸੈਕਿੰਡ ਸ਼ੀਤਲ ਜੀ ਸ਼ੀਤਲ ਜੀ ਉਹ ਆਦਮੀ ਹੈ ਮੈਂ ਆਪਸੇ ਕਮਲ ਜੀ ਇਸ ਬਾਤ ਕੀ ਬੇਨਤੀ ਕਰੂੰਗਾ ਸਾਡੇ ਸਾਰੇ ਪੱਤਰਕਾਰ ਸਾਥੀਆਂ ਨੂੰ ਮੇਰੀ ਬੇਨਤੀ ਹੈ ਵੀ ਇੱਟਾ ਹੀ ਇਹਨਾਂ ਵਾਲੀ ਕੰਪਲੇਂਟ ਪੈਂਡਿੰਗ ਪਈ ਹੈ ਪ੍ਰਾਇਮਰੀ ਕੰਪਲੇਂਟ ਦੇਖੋ ਸਾਫ ਦ ਅਰਜਨਲ ਸਿੰਨ ਜਿੱਥੇ ਆਪਰੇਸ਼ਨ ਲੋਟਸ ਨਾਮ ਬਦ ਇਹਨਾਂ ਨੇ ਬੀਜੇਪੀ ਨੂੰ ਬਦਨਾਮ ਕਰਨ ਦਾ ਕੀਤਾ ਸੀ ਉਹਦੇ ਸਿਗਨੇਟਰੀ ਆ ਸੀਗੇ ਜੀ ਹੀ ਇਜ਼ ਦਾ ਮੇਨ ਜਿਨ੍ਹਾਂ ਨੇ ਕੰਪਲੇਂਟ ਦਿੱਤੀ ਸੀਗੀ ਇਹ ਤੁਹਾਨੂੰ ਆਡੇ ਇਹਨਾਂ ਦੀ ਪ੍ਰੈਸ ਕਾਨਫਰੰਸ ਕਰਕੇ ਮੈਂ ਕਹੂੰਗਾ ਅੱਜ ਤਾਂ ਤੋਂ ਚਲੋ ਖੁਸ਼ੀ ਦਾ ਮਾਹੌਲ ਹੈ ਕਿਸੇ ਦੇ ਕਰੇ ਸਨਾਈਆਂ ਬਜਰੀਆਂ ਕਿਸੇ ਦੀ ਪਾਰਟੀ ਵਧੀਆ ਵਧੀਆ ਪਰ ਉਹਦੇ ਤੇ ਵੀ ਜਾਣਨਾ ਪਾਣਗੇ ਵੀ ਕਿਹੜਾ ਹਾਲਾਤਾਂ ਜੇ ਕਿਉਂ ਕੰਪਲੇਂਟ ਹੋਇਆ ਸੀ ਬੀਜੇਪੀ ਨੇ ਤੱਬ ਵੀ ਕੰਪਲੇਂਟ ਦਰਜ ਕਰਾਈ ਸੀ ਗਵਰਨਰ ਸਾਹਿਬ ਨੂੰ ਕਿਹਾ ਸੀਗਾ ਇਹ ਤੇਰੀ ਕੰਪਲੀਟ ਮਹੱਲੀ ਵੀ ਦਿੱਤੀ ਸੀ ਵੀ ਆ ਜਾਂਚ ਕਰਵਾਈ ਜਾਵੇ ਹੈ ਨਾ ਐਮ ਐਲ ਏਜ਼ ਦੀ ਇਹਨਾਂ ਲੀਡਰਜ਼ ਦੀ ਜਿਨ੍ਹਾਂ ਨੂੰ 25-25 ਕਰੋੜ ਦੇ ਟੈਲੀਫੋਨ ਆਏ ਪਤਾ ਲੱਗੇ ਕਿ ਇਹਨੇ ਲੈ ਲੇ ਕਿੱਥੇ ਗਏ ਪੈਸੇ ਉਹ ਉਹਨਾਂ ਦੀ ਜਾਂਚ ਕਰੀ ਬਿਲਕੁਲ ਕੁਐਸਚਨ ਹੈ ਮੇਰੇ ਇੱਕ ਸਾਹ ਐਚ ਵੀਰ ਕੁਐਸਚਨ ਮੋਟਰ ਦਾ ਨਾ ਲੱਗਾ ਹਾਂਜੀ ਇੰਸਟ੍ਰੂਮੈਂਟ ਮੋਟਰਸ ਕੀ ਕਰ ਕਰਦੇ ਵੀ ਆਪਾਂ ਉਹ ਕੋ ਥੋੜੇ ਕੋਲ ਸਾਰਾ ਜੇ ਉਹਨਾਂ ਨੂੰ ਪਤਾ ਹੈਗਾ ਕਿਉਂਕਿ ਇਹਦੀ ਵੀ ਕੋਈ ਪਤਰੀ ਜਾਂਚ ਹੋ ਕੇ ਉਹਨਾਂ ਸਟੇਟ ਦਾ ਪਤਾ ਹੈ ਕਿ ਜਾਂਚ ਅਸੀਂ ਕਿਵੇਂ ਕਰੀਏ ਲੇਕਿਨ ਤੁਹਾਡੇ ਕੋਲ ਸਾਰੀਆਂ ਏਜੰਸੀਆਂ ਕਿਉਂਕਿ ਉਹ ਚੀਜ਼ ਇੰਨੀ ਬੜੀ ਸਕਰੀਨ ਰੋਕ ਜਾਂਦੇ ਨੇ ਕੱਲ 25 ਕਰੋੜ ਦਾ ਵੀ ਕਿਹਾ ਫਿਰ ਤਾਂ ਕਿਹਾ ਕਿ ਕਿਉਂਕਿ ਫਿਰ ਜਾਤਾ ਜਾਨਾ ਸੁਧਤ ਪਾਣੀ ਹੋਵੇ ਤਾਂ ਤੁਹਾਡੇ ਕੋਲ ਜਿੰਨੀਆਂ ਟੌਪ ਦੀ ਏਜੰਸੀਆਂ ਨੇ ਸਰਕਾਰ ਤੁਸੀਂ ਵੀ ਤਾਂ ਕੋਈ ਨਾ ਕੋਈ ਕਿ ਕਹਿ ਕੇ ਜਾਂਚ ਕਰਵਾ ਸਕਦੇ ਹੋ ਵੀ ਆਹ ਚੀਜ਼ ਗਲਤ ਹੈ ਸਹੀ ਹੈ ਫੈਕਟਸ ਨਾਲ ਹੋ ਸਕਦਾ ਹੈ ਫੈਕਟਸ ਦੇ ਨਾਲ ਸਾਰਾ ਕੁਝ ਹੀ ਹੋਊਗਾ ਸਾਹਿਬ ਮੈਂ ਤਾਂ ਜੇ ਕਹਿਣਾ ਵੀ ਪਹਿਲਾਂ ਸਵੇਰੇ ਚੀਕਾਂ ਵੱਜਣ ਲੱਗ ਜਾਣਗੀਆਂ ਵੀ ਈਡੀ ਦਾ ਦੁਰਉਪਯੋਗ ਹੋ ਰਿਹਾ ਹੈ ਹੁਣ ਜੇ ਅਸੀਂ ਅਮਰੂਦ ਖੋਲਦੇ ਆਂ ਜਾਂ ਸ਼ਰਾਬ ਦੀ ਪੇਟੀ ਖੋਲਦੇ ਆਂ ਤੇ ਇਲਜ਼ਾਮ ਪਹਿਲਾਂ ਲੱਗਣ ਲੱਗ ਜਾਂਦੇ ਆ ਤੇ ਆ ਜਿਹੜੇ ਲੋਟਸ ਦਾ ਆਪਰੇਸ਼ਨ ਖੋਲ ਕੇ ਬਹਿ ਗਏ ਸਮਾਣੇ ਤੇ ਸਭ ਕੁਝ ਹੋਊਗਾ ਜੀ ਤੁਸੀਂ ਮੇਰੇ ਤੋਂ ਜ਼ਿਆਦਾ ਸਮਝਦਾਰ ਹੋ ਜਿਹੜੀ ਲਾਅ ਐਂਡ ਆਰਡਰ ਇੱਥੇ ਦੀ ਸਿਚੁਏਸ਼ਨ ਹੈ ਉਹਦੇ ਵਿੱਚ ਈਡੀ ਦਾ ਕੋਈ ਰੋਲ ਨਹੀਂ ਆ ਦੇਖਾਂਗੇ ਅਗਰ ਕੋਈ ਪੈਸਾ ਅੰਦਰ ਬਾਹਰ ਹੋਇਆ ਹੈ ਮਨੀ ਲਾਂਡਰੀਂ ਦਾ ਕੇਸ ਹੋਇਆ ਈਡੀ ਵੀ ਆ ਜੂਗੀ ਬਟ ਏਜੰਸੀਜ਼ ਹੈਗੀਆਂ ਕਿ ਅੱਜ ਇਲੈਕਸ਼ਨ ਕਮਿਸ਼ਨ ਬੈਠਾ ਹੈ ਉਹਨਾਂ ਨੂੰ ਕਹਾਂਗੇ ਵੀ ਆ ਇਹਨਾਂ ਦਾ 25 ਕਰੋੜ ਦਾ ਸਵੇਰੇ ਉਹਨਾਂ ਦੋਨਾਂ ਆਪਣੇ ਵਸਾਤੀਆਂ ਕੋਲ ਬਲਵਾਨੇ ਸੇਰ ਵहां से ਬੁਲਾ ਲੈ ਜਲਾਲਾਬਾਦ ਉਹਨਾਂ ਦਾ ਪਸਵੇਰੇ ਪਤਾ ਲੱਗ ਜੂਗਾ ਸਭ ਦੇਣ ਕੰਪਲੇਂਟ ਮੈਂ ਤਾਂ ਕਹਿੰਦਾ ਅੱਜ ਦੇ ਦਿਨ ਤਾਂ ਈਡੀ ਵੀ ਖੁਦਮੁਖਤਿਆਰ ਹੈ ਈਡੀ ਵੀ ਇਲੈਕਸ਼ਨ ਕਮਿਸ਼ਨ ਦੇ ਹਟਾ ਹੈ ਵੀ ਪਤਾ ਲੱਗ ਜੇ ਕਿੱਥੋਂ ਟੈਲੀਫੋਨ ਆਇਆ ਤੇ ਇਹਦੇ ਵਿੱਚ ਈਡੀ ਦਾ ਐਂਗਲ ਬਣਦਾ ਆ ਤੁਸੀਂ ਕਹਿ ਰਹੇ ਹੋ ਤੁਸੀਂ ਮੈਂਸ਼ਨ ਕੀਤਾ ਮੇਰੇ ਦਿਮਾਗ 'ਚ ਆ ਵੀ ਉਹ ਸਾਥੀਆਂ ਨੇ ਕਿਹਾ ਵੀ ਸਾਨੂੰ ਫਾਰਮ ਤੋਂ ਕਾਲ ਆਈ ਹੈ ਸਰ ਤੇ ਫਾਰਮ ਦੀ ਕਾਲ ਆਈ ਹੈ ਤੋ ਫਿਰ ਮੈਂ ਸਮਝਦਾ ਹਾਂ ਵੀ ਈਡੀ ਦਾ ਇਹਦੇ ਵਿੱਚ ਦਖਲ ਬਣਦਾ ਸਵੇਰੇ ਹੋ ਸਕਦਾ ਉਹਨਾਂ ਨੂੰ ਪੁੱਛਦੇ ਆਂ ਫਿਰ ਉਹਨਾਂ ਨੇ ਕਿ ਹੁਣ ਤਕੜੇ ਰਹਿਣ ਤਕੜੇ ਰਹਿਣ ਕਿਤੇ ਸ਼ਾਂਤ ਨਹੀਂ ਬਦਲਣਾ ਜਾਣਾ ਇਹ ਆ ਦੇਖਿਓ ਸਾਬ ਕਿਉਂਕਿ ਜਿਹੜੇ ਤੁਸੀਂ ਕਹਿ ਰਹੇ ਹੋ ਸਾਬ ਆਣੇ ਵਾਲੇ ਦਿਨ ਉਹ ਦੇਖਿਓ ਕਿਹੜੇ ਕਿਹੜੇ ਦੀ ਕੀ ਦੀ ਕੀ ਦੀ ਪੜਤਾਲ ਹੁੰਦੀ ਹੈ ਸਭ ਅਫਸਰਾਂ ਤੱਕ ਜਾਰੀ ਹੋਗੀ ਸਾਬ ਅਫਸਰਾਂ ਤੋਂ ਤਾਂ ਦਬਾਅ 'ਚ ਇਹਨਾਂ ਨੇ ਕੰਮ ਕਰਵਾਇਆ ਹੈ ਮੇਰਾ ਮੰਨ ਹੈ ਕਿਉਂਕਿ ਅਫਸਰਾਂ ਨੂੰ ਤਾਂ ਕੋਈ ਲੱਗਣ ਦਿੱਤਾ ਨਹੀਂ ਮਾਲ ਗਿਆ ਮਾਲ ਮਾਲਕਾਂ ਦਾ ਮਸ਼ਹੂਰੀ ਕੰਪਨੀ ਦੀ ਆ ਬਦਨਾਮੀ ਕੰਪਨੀ ਦੀ ਮਾਲ ਜਿਹਨਾਂ ਕੋਲ ਗਿਆ ਉਹਨਾਂ ਦੀ ਜਾਂਚ ਚੱਲ ਰਹੀ ਹੈ ਤੇ ਇਹਨਾਂ ਦੀ ਵੀ ਐਚ ਵੀ ਜਿਹੜੇ ਮੰਤਰੀ ਸਹਿਬਾਨ ਉੱਥੇ ਕੋਠੀ 'ਚ ਮੌਜੂਦ ਸੀਗੇ ਸਸੋਧਿਆ ਸਾਹਿਬ ਦੇ ਮੈਨੂੰ ਲੱਗਦਾ ਚੈੱਕ ਕਰਿਓ ਸ਼ਾਇਦ ਐਕਸਾਈਜ਼ ਮਿਨਿਸਟਰ ਸਾਹਿਬ ਦਾ ਵੀ ਨਾਂ ਆ ਗਿਆ ਹੋਵੇ ਉਥੋਂ ਫਰਮਾਨਾ ਆ ਗਿਆ ਹੋਵੇ ਚੈੱਕ ਕਰ ਲਿਓ ਪੁੱਛ ਲਿਓ ਕਿਉਂਕਿ ਕੱਲ ਮੈਂ ਉਹਨਾਂ ਦਾ ਦੇਖ ਰਿਹਾ ਸੀਗਾ ਚਿਹਰੇ ਤੇ ਦਬਾਅ ਨਜ਼ਰ ਆ ਰਿਹਾ ਸੀਗਾ ਉਹਨਾਂ ਦੇ ਚਿਹਰੇ ਤੇ ਜਗਤ ਸਿੰਘ ਸਾਹਿਬ ਜਗਤ ਸਿੰਘ ਸਾਹਿਬ ਕੇ ਜਿਹੜੇ ਮਾਲ ਦੀ ਕੀਮਤ 25 ਕਰੋੜ 25000 ਦੀ ਹੈ ਵੀ ਉਹ 25 ਕਰੋੜ ਦੇ ਇਲਜ਼ਾਮ ਲਗਾ ਰਹੇ ਨੇ ਤਾਂ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਉਹ ਬੰਦੇ ਬੈਠੇ ਨੇ ਇਨਾਂ 'ਚ ਖਾਸियत ਭਾਜਪਾ ਨੂੰ ਕਿਹੜੀ ਲੱਗਦੀ ਹੈ ਕਿ ਇਹ ਵੀ ਅੱਜ ਉਹਨਾਂ ਨੂੰ ਮੌਕਾ ਦਿੱਤਾ ਜਾਂਦਾ ਭਾਜਪਾ ਨੂੰ ਸਾਹਿਬ ਜਿਹੜਾ ਲੋਕ ਆਪਣੇ ਇਲਾਕੇ ਦੀ ਕੰਮ ਨੂੰ ਲੈ ਕੇ ਆਉਂਦੇ ਸਾਹਿਬ 3 ਸਾਲ ਪਏ ਐ ਸਖ ਦੇ ਤੁਸੀਂ ਕਹਿ ਰਹੇ ਹੋ ਜਿਨ੍ਹਾਂ ਤੇ ਇਲਜ਼ਾਮ ਲੱਗ ਰਹੇ 3 ਸਾਲ ਪਏ ਐ ਸਾਹਿਬ ਇਥੇ ਤਾਂ ਇੱਕ ਦਿਨ ਦੀ ਐਮਐਲਏ ਬਣਨ ਵਾਸਤੇ ਪਤਾ ਨਹੀਂ ਕੀ ਕੀ ਕਲਾ ਜੰਗ ਲੋਕ ਮਾਰ ਜਾਂਦੇ ਆ ਤਿੰਨ ਸਾਲ ਦੀ ਆਪ ਦੀ ਐਮਐਲਏ ਸੀਪ ਤੋਂ ਰਜਾਇਨ ਕਰਕੇ ਆ ਸਰ ਉਹਦਾ ਸਵਾਲ ਹੈ ਸਰ ਇੱਕ ਹਫਤਾ ਪਹਿਲੇ ਉਹ ਜੁਆਇਨ ਕਰਨ ਵਾਲੇ ਸੀ ਜੁਆਇਨ ਤੋਂ ਨਹੀਂ ਹੋਈ ਹੈ ਕੌਣ ਕਰਨੇ ਵਾਲੇ ਸੀ ਇਹ ਆਪ ਲੋਕੋ ਕੇ ਚ ਗੱਲਬਾਤ ਹੋਈ ਹੋਗੀ ਮਨ ਬਣਾਤੇ ਮੇ ਸਮਾਂ ਲੱਗਦਾ ਬੜਾ ਵੱਡਾ ਡਿਸੀਜਨ ਹੁੰਦਾ ਸਾਬ ਮੈਂ ਤੇ ਪਹਿਲਾਂ ਟੈਂਸ਼ਨ ਪੈਂਦਾ ਰਵੀ ਪਿੱਟੂ ਭਾਗ ਭਾਗ ਸ਼ਾਮਲ ਹੋਏ ਨੇ ਉਹਨਾਂ ਨੇ ਅੱਜ ਸਟੇਟਮੈਂਟ ਦਿੱਤੀ ਹੈ ਕਹਿੰਦੇ ਕਿ ਲੋਕ ਸਭਾ ਚੋਣਾਂ ਤੋਂ ਬਾਅਦ ਪੰਜਾਬ ਦੀ ਵੀ ਸਰਕਾਰ ਲੱਗੂਗੀ ਔਰ ਦਿੱਲੀ ਦੇ ਵਿੱਚ ਵੀ ਲੱਗੂਗੀ ਬਹੁਤ ਸਾਰੇ ਲੀਡਰ ਸਾਡੇ ਨਾਲ ਸੰਪਰਕ ਦੇ ਵਿੱਚ ਨੇ ਅੱਜ ਦੇ ਹਾਲਾਤ 'ਚ ਮੈਂ ਤੁਹਾਨੂੰ ਹੁਣੇ ਕਹਿ ਕੇ ਛੱਡਿਆ ਵੀ ਅੱਜ ਕੋਣ ਕੀ ਕਰਦਾ ਕੱਲ ਦਾ ਮੈਂ ਭਵਿੱਖवाणी ਕਰਦਾ ਨਹੀਂ ਮੈਂ ਫੇਰ ਇਸੇ ਗੱਲ ਨੂੰ ਦੁਹਰਾਣਾ ਮੈਂ ਨਾ ਕਮਾਜ ਯਕੀਨ ਨਹੀਂ ਕਰਦਾ ਨਾ ਤਾਂ ਤੁਸੀਂ ਮੇਰੇ ਕੋਈ ਮੰਦਰੀ ਦੇਖੋਗੇ ਨਾ ਮੇਰੇ ਮਲਚੇ ਮੈਂ ਕੋਈ ਆ ਪਾ ਰੱਖਿਆ ਕੋਈ ਹੋਰ ਮੰਤਰ ਸੰਤਰ ਪੜ੍ਹਾਏ ਨਹੀਂ ਮੈਂ ਤਾਂ ਵਾਹਿਗੁਰੂ ਰੱਬ ਦੇ ਉੱਤੇ ਪਰਮਾਤਮਾ ਤੇ ਯਕੀਨ ਕਰਦਾ ਮੈਂ ਜੋ ਕੁਝ ਉਹਨਾਂ ਕੀਤਾ ਉਹ ਹੀ ਹੋਣਾ ਹੈ ਪਰ ਜੇ ਉਹਨਾਂ ਨੂੰ ਜਿਹੜੀ ਗੱਲ ਦਾ ਅਜੇ ਇੱਕ ਪੋਲਿਟੀਕਲ ਬੀਇੰਗ ਪਾਰਟ ਆਫ ਪੋਲਿਟਿਕਸ ਜੇ ਜਾ ਕੇ ਮੈਂ ਛੋਟਾ ਹੈ ਵੱਡਾ ਜੋ ਵੀ ਹਾਂ ਮੇਰੀ ਅੱਜ ਮੰਨਣਾ ਹੈ ਵੀ ਲੋਕਾਂ ਨੇ ਪੋਲਿਟਿਕਲ ਬੰਦਾ ਜੋ ਵੀ ਜਿਹਦੀ ਸੋਚ ਹੈ ਜਾਂ ਪੰਜਾਬ ਦਾ ਹੈ ਹਿੰਦੁਸਤਾਨ ਦਾ ਵੋਟਰ ਹੈ ਉਹਨੇ ਹਾਲਾਤ ਨੂੰ ਦੇਖ ਕੇ ਦੇਸ਼ ਦੀ ਤਰੱਕੀ ਨੂੰ ਦੇਖ ਕੇ ਪੰਜਾਬ ਦਾ ਭਲਾ ਕਿਹੜੇ ਪਾਸੇ ਹੈ ਉਹਦੇ ਬਾਅਦ ਦੇਖ ਕੇ ਫੈਸਲਾ ਲੈਣਗੇ ਸਰਕਾਰਾਂ ਅੱਜ ਪਹਿਲੀ ਵਾਰ ਨਹੀਂ ਪਹਿਲੀ ਵਾਰ ਹੀ ਡਿੱਗਣਗੀਆਂ ਤੁਸੀਂ ਦੇਖੋ ਵੀ ਇੱਥੇ ਇਲਜ਼ਾਮ ਹੁਣ ਲੱਗੇ ਮਨੂ ਚੌਧਰੀ ਭਜਨ ਲਾਲ ਦੀ ਵੀ ਯਾਦ ਹੈ ਵੀ ਪੂਰੀ ਸਰਕਾਰ ਲੈ ਕੇ ਤੁਰ ਗਏ ਸੀ ਕੱਲ ਹੋ ਸਕੇ ਐ ਹਾਂ ਵੀ ਤਾਂ ਹੋ ਸਕਦਾ ਸਰਦਾਰ ਇਹ ਪੂਰੀ ਸਰਕਾਰੀ ਤਰਜੇ ਕੇ ਤਨੇ ਕਿਤੇ ਹੁਣ ਕਿਉਂਕਿ 1 ਮਿੰਟ ਸਾਬ ਕਿਉਂਕਿ ਕੇਜਰੀਵਾਲ ਸਾਹਿਬ ਰਹੇ ਨਹੀਂ ਹੁਣ ਰਹੇ ਦਾ ਸੈਂਸ ਵੀ ਲਗਾਮ ਉਹਨਾਂ ਤੇ ਸਵਾਰੀ ਮੈਂ ਉਹਨਾਂ ਦੇ ਲੰਬੀ ਉਮਰ ਦੀ ਕਾਮਨਾ ਕਰਦਾ ਜੋ ਕੁਝ ਕੀਤਾ ਪੂਰਾ ਉਹਨਾਂ ਦਾ ਬੇਰਵਾ ਆਵੇ ਸਾਹਮਣੇ ਬੀਜ ਆਮ ਆਦਮੀ ਪਾਰਟੀ ਦੀ ਸੋਚ ਸਾਹਮਣੇ ਆਵੇ ਪਰ ਉਹਨਾਂ ਦੀ ਲਗਾਮ हट ਗਈ ਹੋ ਸਕਦਾ ਕੋਈ ਨਾ ਕੋਈ ਇਸ ਕਿਸਮ ਦਾ ਹੀ ਹੋ ਜੇ ਵਾਕਿਆ ਬਈ ਹਲੋ ਜੀ ਸਾਰੇ ਐਮਐਲਏ ਦਾ ਅਸਰ ਹੀ ਹੈ ਕਿਉਂਕਿ ਸੀਪਾ ਦੀ ਨਾਲ ਬਹੁਤ ਸਾਰੇ ਸਾਥੀਆਂ ਦੀ ਗੱਲਬਾਤ ਹੈਗੀ ਉਥੇ ਅੱਜ ਇਹ ਸੁਗਬੁਗੜ ਚੱਲ ਰਹੀ ਹੈ ਕਿਸੇ ਨੂੰ ਡਰ ਹੈ ਕਿਸੇ ਨੂੰ ਅੱਗੇ ਪੰਜਾਬ ਦਿਖ ਰਿਹਾ ਵੀ ਆਏ ਤਾਂ ਪੰਜਾਬ ਦੇ ਸੀਗੇ ਇਹਦੇ ਨਾਲ ਸਾਡੇ ਨਾਲ ਤਾਂ ਸੀਤਲ ਠੀਕ ਵਗਿਆ ਮੌਕੇ ਨਾਲ ਫੈਸਲਾ ਲੈ ਗਿਆ ਆਪਣੇ ਇਲਾਕੇ ਦਾ ਕੰਮ ਤਾਂ ਕਰਾ ਲੂਗਾ ਕੋਈ ਨਾ ਕੋਈ ਅਸੀਂ ਵਾਂਝੇ ਰਹਗੇ ਜਿੱਦੂ ਧਿਆਨੇ ਤੋਂ ਸਿੱਟੂ ਜੀ ਆ ਤੇ ਬਾਕੀ ਜਨਤਰ ਕੋਲ ਸਿੱਟੂ ਜੀ ਨੇ ਕੀ ਨਾ ਨੋ ਇਹ ਜਿਹੜੀ ਨੂੰ ਜਾਣ ਤੋਂ ਪਿੱਛੂ ਦਾ ਟਿਕਟ ਪਿਆ ਦਾ ਇਹਨਾਂ ਦਾ ਤੁਕ ਜੇ ਇਹ ਕਾਫਰੀ ਨਹੀਂ ਇਹ ਮੰਨੇ ਜਾ ਰਿਹਾ ਕਿਉਂਕਿ ਆਏ ਨਹੀਂ ਤੇ ਨਾਲ ਟਿਕਟ ਵੀ ਜਿਹੜੀ ਪਤਾ ਕੋਣ ਕੋਣ ਕੀ ਮੰਨਦਾ ਉਹਦੇ ਤੇ ਮੈਂ ਕੋਈ ਮੇਰਾ اختیار ਨਹੀਂ ਮੈਂ ਤਾਂ ਇੱਕੋ ਗੱਲ ਜਿੰਨਾ ਕਿ ਮੈਨੂੰ ਪਤਾ ਉਹ ਹੈ ਵੀ ਪਾਰਟੀਆਂ ਦੇ ਫੈਸਲੇ ਟਿਕਟਾਂ ਦੇ ਫੈਸਲੇ ਪਾਰਟੀ ਹਾਈ ਕਮਾਂਡ ਕਰਦੀ ਹੈ ਇੱਥੇ ਪੰਜਾਬ 'ਚ ਬੈਠ ਕੇ ਨਹੀਂ ਹੋਣੇ ਆ ਫੈਸਲੇ ਦਿੱਲੀ ਪਾਰਲੀਮੈਂਟਰੀ ਬੋਰਡ ਬੈਠ ਕੇ ਫੈਸਲੇ ਕਰੂਗੀ ਜਿਸ ਦਿਨ ਪੰਜਾਬ ਦੀ ਮੀਟਿੰਗ ਬੈਠੂਗੀ ਉਹਦੇ ਬਾਅਦ ਕਿਹਨੇ ਇਲੈਕਸ਼ਨ ਲੜਨਾ ਹੈ ਨਹੀਂ ਲੜਨਾ ਹੈ ਤੁਸੀਂ ਇੰਨੀ ਗੱਲ ਸੁਣ ਲਈ ਕੱਲ ਰਿੰਕੂ ਜੀ ਨੇ ਕਿਹਾ ਉੱਥੇ ਦਿੱਲੀ ਵੀ ਮੈਨੂੰ ਫਰਕ ਨਹੀਂ ਪੈਂਦਾ ਵੀ ਕੋਈ ਟਿਕਟ ਮੈਨੂੰ ਦਿੰਦੇ ਐ ਕੋਈ ਜ਼ਿੰਮੇਵਾਰੀ ਮੇਰੇ ਤੇ ਲਾਂਦੇ ਐ ਨਹੀਂ ਲਾਂਦੇ ਮੈਂ ਇਹਨਾਂ ਦੇ ਝੂਠੇ ਵਾਅਦਿਆਂ ਤੋਂ ਅੱਕ ਕੇ ਆਪਣੇ ਜਲੰਧਰ ਪਾਰਟਿਕੂਲਰਲੀ ਵਾਸਤੇ ਇਹਨਾਂ ਨੂੰ ਉਮੀਦ ਹੈ ਵੀ ਭਾਜਪਾ ਦੀ ਸਰਕਾਰ ਦਿੱਲੀ ਬਣੂਗੀ ਤੇ ਜਿਹੜੇ ਪੈਂਡਿੰਗ ਮਸਲੇ ਐ ਜਲੰਧਰ ਦੇ ਕਰੋ